ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਕ ਬਹੁਤ ਹੀ ਗੰਭੀਰ ਵਿਸ਼ੇ ਬਾਰੇ ਜਾਣਕਾਰੀ ਦੇਣਾ ਚਾਹਾਂਗਾ, ਕਿਉਂਕਿ ਸਾਡੇ ਭਾਰਤ ਵਿੱਚ ਹਰੇਕ ਦਸ ਦੇ ਵਿੱਚੋਂ ਇੱਕ ਜਿਹੜਾ ਵਿਅਕਤੀ ਹੈ ਉਹ ਮਾਨਸਿਕ ਰੋਗ ਦੇ ਨਾਲ ਗ੍ਰਸਤ ਹੈ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਦੌੜ ਭੱਜ ਦੀ ਜ਼ਿੰਦਗੀ ਆ ਜਾਂ ਅੱਜ ਕੱਲ੍ਹ ਦੇ ਰੁਝੇਵੇਂ ਆ ਜਾਂ ਅੱਜ ਕੱਲ੍ਹ ਦਾ ਜਿਹੜਾ ਇੰਨਾ ਜ਼ਿਆਦਾ ਅਸੀਂ ਮਟੀਰੀਅਲ ਦੇ ਵਿੱਚ ਰਿੱਝ ਗਏ ਹਾਂ, ਜਿੰਨਾ ਅਸੀਂ ਆਪਣੇ ਆਪ ਤੋਂ ਵੀ ਰੂਬਰੂ ਨਹੀਂ ਹੋ ਸਕਦੇ। ਅੱਜ ਦੀ ਜਿਹੜੀ ਮੇਨ ਪ੍ਰੋਬਲਮ ਆ ਜਿਹੜੀ ਸਾਡੀ ਮਨ ਦੀ, ਉਹਨੂੰ ਆਪਾਂ ਬਾਇਪੋਲਰ ਡਿਸਆਰਡਰ ਕਹਿੰਦੇ ਹਾਂ। ਦੋਸਤੋ, ਇੱਕ ਅਜਿਹੀ ਮਾਨਸਿਕ ਬਿਮਾਰੀ ਆ ਜਿਸ ਵਿੱਚ ਜਿਹੜਾ ਇਨਸਾਨ ਦਾ ਮੂਡ ਆ ਉਹ ਬਹੁਤ ਹੀ ਜ਼ਿਆਦਾ ਮਤਲਬ ਚੇਂਜ ਹੁੰਦਾ ਰਹਿੰਦਾ, ਉੱਤੇ ਥੱਲੇ ਹੁੰਦਾ ਰਹਿੰਦਾ। ਉਹਦੇ ਵਿੱਚ ਬਹੁਤ ਵੱਡੇ ਜਿਹੜੇ ਆ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ। ਕਦੀ ਤਾਂ ਬੰਦਾ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ, ਬਹੁਤ ਜ਼ਿਆਦਾ ਉਤਸ਼ਾਹਿਤ ਹੋ ਜਾਂਦਾ ਆ, ਤੇਜ਼ ਹੋ ਜਾਂਦਾ ਆ, ਇਸ ਨੂੰ ਕਹਿੰਦੇ ਆ ਮਤਲਬ ਹਾਈਪਰ ਹੋਣਾ। ਕਦੀ ਕਦੀ ਤਾਂ ਉਹ ਫਿਰ ਉਹ ਇੰਨਾ ਜ਼ਿਆਦਾ ਉਦਾਸ ਹੋ ਜਾਂਦਾ ਆ, ਆਲਸ 'ਚ ਚਲ ਜਾਂਦਾ ਆ, ਨਿਰਾਸ਼ਾ ਅਤੇ ਹਿੰਮਤ ਟੁੱਟ ਜਾਂਦੀ ਬੰਦੇ ਦੀ, ਹੈ ਨਾ, ਅਤੇ ਉਸ ਨੂੰ ਜਿੱਦਾਂ ਲੋਅ ਕਹਿ ਦਿੰਦੇ ਆ। ਇਹਦੇ ਵਿੱਚ ਬੰਦਾ ਹਾਈ ਅਤੇ ਲੋਅ ਸਮੇਂ ਦੇ ਹਿਸਾਬ ਨਾਲ ਜਾਂ ਕੈਮੀਕਲ ਜਿਹੜੀ ਬ੍ਰੇਨ ਦੀ ਕੈਮਿਸਟਰੀ ਦੇ ਹਿਸਾਬ ਨਾਲ ਇਹ ਹੁੰਦਾ। ਇਹ ਹੁੰਦਾ ਕਿੱਦਾਂ? ਜਿਹੜਾ ਬਾਇਪੋਲਰ ਜਿਹੜਾ ਡਿਸਆਰਡਰ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਦਿਮਾਗ ਦੇ ਜਿਹੜੇ ਕੈਮੀਕਲ ਆ ਉਹਨਾਂ ਦੇ ਅਸੰਤੁਲਨ ਨਾਲ ਹੁੰਦਾ, ਜਾਂ ਪਰਿਵਾਰ ਦੇ ਵਿੱਚ ਕਿਸੇ ਨੂੰ ਹੋਵੇ ਉਸ ਦੇ ਨਾਲ ਹੁੰਦਾ, ਜਾਂ ਸਾਡਾ ਜਿਹੜਾ ਆਲਾ ਦੁਆਲਾ ਜੋ ਬਹੁਤ ਜ਼ਿਆਦਾ ਸਟਰੈਸਫੁਲ ਹੋ ਜਾਂਦਾ ਆ, ਜਿੱਦਾਂ ਘਰੇਲੂ ਤਣਾਅ ਹੋਵੇ ਜਾਂ ਕੋਈ ਆਪਾਂ ਨੂੰ ਆਰਥਿਕ ਸਮੱਸਿਆ ਹੋਵੇ, ਹੈ ਨਾ, ਉਸ ਦੇ ਨਾਲ ਹੋ ਜਾਂਦਾ ਆ, ਜਾਂ ਕਈ ਵੇਲੇ ਦਿਮਾਗ ਦੀ ਬਣਤਰ ਹੀ ਇੱਦਾਂ ਦੀ ਹੁੰਦੀ ਆ ਜਿਹਦੇ ਕਰਕੇ ਇਹ ਹੋ ਜਾਂਦਾ। ਇਹਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਦੋ ਤਰੀਕੇ ਦਾ, ਜਦੋਂ ਇਹ ਜ਼ਿਆਦਾ ਉੱਚਾ ਹੁੰਦਾ ਹੈ, ਜਦੋਂ ਬੰਦਾ ਬਹੁਤ ਜ਼ਿਆਦਾ ਫਤੂਰੀ ਜਨੂਨੀ ਦੇ ਜਨੂੰਨ ਦੇ ਵਿੱਚ ਹੁੰਦਾ ਆ, ਉਹ ਬਹੁਤ ਜ਼ਿਆਦਾ ਖੁਸ਼ ਹੋਊਗਾ, ਉਹਦੇ ਵਿੱਚ ਚਿੜਚਿੜਾਹਟ ਬਹੁਤ ਹੋਊਗੀ, ਬਹੁਤ ਜ਼ਿਆਦਾ ਤੇਜ਼ ਬੋਲੂਗਾ, ਬੇਤੁਕਾ ਬੋਲੀ ਜਾਊਗਾ ਜਿਹਦਾ ਕੋਈ ਮੀਨ ਹੀ ਨਹੀਂ ਹੈ, ਹੈ ਨਾ, ਅਤੇ ਮਤਲਬ ਰਾਤ ਨੂੰ ਜਿਹੜੀ ਉਹਦੀ ਨੀਂਦ ਵੀ ਘੱਟ ਜਾਊਗੀ। ਉਹ ਥੋੜ੍ਹੇ ਸਮੇਂ ਸੌਣ ਨਾਲ ਉਹਨੂੰ ਇੱਦਾਂ ਲੱਗੂਗਾ ਕਿ ਮੈਂ ਬਹੁਤ ਐਨਰਜੀ ਭਰਪੂਰ ਹੋ ਗਿਆ, ਹੈ ਨਾ। ਅਤੇ ਹੋਰ ਤਾਂ ਹੋਰ ਉਹ ਬਹੁਤ ਜ਼ਿਆਦਾ ਖਤਰਨਾਕ ਫੈਸਲੇ ਲੈਣ ਲੱਗ ਜਾਊਗਾ, ਜ਼ਰੂਰਤ ਤੋਂ ਵੱਧ ਖਰਚੇ ਕਰੂ ਕਰੀ ਜਾਊਗਾ, ਔਨਲਾਈਨ ਸ਼ੋਪਿੰਗ ਕਰੀ ਜਾਊਗਾ, ਮਤਲਬ ਬੇਲੋੜੇ ਮਤਲਬ ਆਪਣੇ ਦੋਸਤ ਬਣਾਉਂਦਾ ਰਹੂਗਾ, ਅਤੇ ਜਾਣੀ ਉਹਦੇ ਵਿੱਚ ਕੋਂਫੀਡੈਂਸ ਬਹੁਤ ਵੱਧ ਜਾਂਦਾ। ਹਾਂ, ਆਤਮ ਵਿਸ਼ਵਾਸ ਬੰਦੇ 'ਚ ਹੋਣਾ ਚਾਹੀਦਾ, ਪਰ ਉਹ ਉਸਨੂੰ ਮਤਲਬ ਥੋੜ੍ਹਾ ਜਿਹਾ ਸੰਤੁਲਨ ਹੋਣਾ ਚਾਹੀਦਾ। ਜਦੋਂ ਉਹ ਬਹੁਤ ਜ਼ਿਆਦਾ ਆਪਣੇ ਹੇਠਲੇ ਪੱਧਰ 'ਤੇ ਚੱਲ ਜਾਂਦਾ ਹੈ, ਜਦੋਂ ਫਿਰ ਜਦੋਂ ਇਹਦਾ ਲੋਅ ਚੱਲਦਾ ਆ ਜਦੋਂ ਬੰਦੇ ਦਾ, ਫਿਰ ਉਹਨੂੰ ਬਹੁਤ ਜ਼ਿਆਦਾ ਉਦਾਸੀ ਰਹਿਣ ਲੱਗ ਜਾਂਦੀ ਆ, ਫਿਰ ਉਹ ਮਤਲਬ ਰੋਣ ਦੀ ਤਰ੍ਹਾਂ ਹੋ ਜਾਂਦਾ ਆ, ਉਹਦਾ ਕਿਸੇ ਵੀ ਕੰਮ ਦੇ ਵਿੱਚ ਜਾਣੀ ਦਿਲਚਸਪੀ ਨਹੀਂ ਰਹਿੰਦੀ, ਥਕਾਵਟ ਰਹਿੰਦੀ ਆ, ਆਲਸ ਰਹਿੰਦੀ ਆ, ਉਹ ਹਰ ਵੇਲੇ ਲੰਮਾ ਜਿਹਾ ਪਿਆ ਰਹਿੰਦਾ, ਥਕਾਵਟ ਦੇ ਵਿੱਚ ਪਿਆ ਰਹਿੰਦਾ ਆ, ਨੀਂਦ ਆਉਂਦੀ ਨਹੀਂ, ਜੇ ਆਉਂਦੀ ਬਹੁਤ ਜ਼ਿਆਦਾ ਆਉਂਦੀ ਆ, ਭੁੱਖ ਵੀ ਘੱਟ ਜਾਂਦੀ ਆ ਅਤੇ ਮਤਲਬ ਬਹੁਤ ਜ਼ਿਆਦਾ ਮਤਲਬ ਨੈਗੇਟਿਵਿਟੀ ਛਾ ਜਾਂਦੀ ਆ। ਉਹ ਪ੍ਰੋਡਕਟਿਵ ਨਹੀਂ ਹੋ ਪਾਉਂਦਾ, ਜਿਹੜਾ ਵੀ ਉਹ ਕੰਮ ਕਰਦਾ ਉਹਦੇ ਵਿੱਚ ਉਹਦੀ ਪ੍ਰੋਡਕਟੀਵਿਟੀ ਘੱਟ ਜਾਂਦੀ ਆ। ਅਤੇ ਬਾਕੀ ਇਹਦਾ ਜਿਹੜਾ ਇਲਾਜ ਆ ਉਹ ਜਿਹੜੇ ਕਿਸੇ ਵਧੀਆ ਡਾਕਟਰ ਨੂੰ ਦਿਖਾਇਆ ਜਾਵੇ, ਜਿਸ ਨਾਲ ਸਾਡੀ ਜਿਹੜੀ ਮਾਨਸਿਕ ਜਿਹੜੀ ਆ ਸਿਹਤ ਸਹੀ ਰਹੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਨਾ, ਪਝੱਤਰ ਪਰਸੈਂਟ ਸਾਡਾ ਮਨ ਜਿਹੜਾ ਕੰਮ ਕਰਦਾ। ਜਦੋਂ ਮਨ ਹੀ ਬਿਮਾਰ ਆ ਤਾਂ ਸਾਡਾ ਸਾਰਾ ਜੀਵਨ ਦੇ ਵਿੱਚ ਉਹਦਾ ਬਹੁਤ ਜ਼ਿਆਦਾ ਇਫੈਕਟ ਪੈਂਦਾ। ਜਿੱਦਾਂ ਅਸੀਂ ਕਹਿ ਦਿੰਦੇ ਹਾਂ, ਮਨ ਕੇ ਜੀਤੇ ਜੀਤ ਔਰ ਮਨ ਕੇ ਹਾਰੇ ਹਾਰ, ਹੈ ਨਾ? ਜੇ ਮਨ ਹੀ ਹਾਰ ਗਿਆ ਤਾਂ ਸਭ ਕੁਝ ਹਾਰ ਗਿਆ। ਇਸ ਲਈ ਇਹ ਇੱਕ ਬਹੁਤ ਵਧੀਆ ਵੱਡਾ ਚਿੰਤਨ ਦਾ ਵਿਸ਼ਾ ਆ ਅਤੇ ਸਾਨੂੰ ਇਸ ਦਾ ਬਹੁਤ ਖਿਆਲ ਰੱਖਣਾ ਚਾਹੀਦਾ। ਧੰਨਵਾਦ।